ਚਾਬੀ ਨਹੀਂ। ਖੜ ਤਾਂ ਜਾਓ, ਅੱਗੇ ਲੰਘ ਜਾਓ, ਸ਼ਾਟ ਮਾਰ ਲੈਣ।
ਅੱਜ ਸਾਡੇ ਬਹੁਤ ਹੀ ਮਾਨਯੋਗ ਉਮੀਦਵਾਰ ਲੋਕ ਸਭਾ ਫਰੀਦਕੋਟ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ, ਉਹਨਾਂ ਦੇ ਹੱਕ ਦੇ ਵਿੱਚ ਔਰ ਸਾਡੇ ਸੀਐਮ ਸਾਹਿਬ ਦੇ ਹੱਕ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਭਾਬੀ ਜੀ ਕਰਮਜੀਤ ਅਨਮੋਲ ਸਿੰਘ ਜੀ ਦੇ ਧਰਮ ਪਤਨੀ ਗੁਰਜੋਤ ਦੀਦੀ ਔਰ ਸਾਰੀ ਟੀਮ ਸਾਡੀ ਜਿਹੜੀ ਹੈਗੀ ਹੈ, ਅੱਜ ਮੋਗਾ ਬਾਜ਼ਾਰ ਦੇ ਵਿੱਚ ਕੱਪੜਾ ਕੈਂਪ 'ਚ ਅਸੀਂ ਡੋਰ ਟੂ ਡੋਰ ਕਰਨ ਆਏ ਹਾਂ। ਬਹੁਤ ਪਿਆਰ ਸਤਿਕਾਰ ਇਸ ਮਾਰਕੀਟ ਤੋਂ ਮੈਨੂੰ ਮੇਰੇ ਵਿਧਾਨ ਸਭਾ ਦੇ ਇਲੈਕਸ਼ਨ 'ਚ ਮਿਲਿਆ ਔਰ ਮੈਂ ਉਮੀਦ ਕਰਦੀ ਹਾਂ ਕਿ ਉਸ ਤੋਂ ਵੀ ਵੱਧ ਜਿਹੜਾ ਪਿਆਰ ਸਤਿਕਾਰ ਜਿਹੜਾ ਹੈਗਾ ਇਸ ਵਾਰ ਸਾਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਾਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਪਿਆਰ ਮਿਲ ਰਿਹਾ, ਮੋਗਾ ਸ਼ਹਿਰ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਹੋਰ ਜ਼ਿਆਦਾ, ਜਿਵੇਂ ਪਹਿਲਾਂ ਇਹਨਾਂ ਨੂੰ ਪਿਆਰ ਮਿਲਿਆ, ਉਸ ਤੋਂ ਵੱਧ ਕੇ ਸਾਨੂੰ ਹੁਣ ਦੁਬਾਰਾ ਪਿਆਰ ਮਿਲੇ। ਤੇ ਬਾਕੀ thank you ਤੁਹਾਡੇ ਸਾਰਿਆਂ ਦਾ ਇੰਨਾ ਮਾਣ ਸਤਿਕਾਰ ਦੇਣ ਲਈ।
ਸਰਦਾਰ ਤਲਬੀਰ ਸਿੰਘ ਗਿੱਲ, ਸੁਲਤਾਨਵਿੰਡ ਏਰੀਏ 'ਚ ਉਹਨਾਂ ਦਾ ਦਫ਼ਤਰ ਹੈ, ਬਹੁਤ ਵੱਡਾ ਦਫ਼ਤਰ ਬਣਾਇਆ ਉਹਨਾਂ ਨੇ। ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਇਸ ਹਲਕੇ ਦੇ, ਉਹ ਸਾਰੇ ਆਏ, ਉਹਨਾਂ ਦੇ ਸਾਰੀਆਂ ਸੱਜੀਆਂ ਬਾਹਾਂ ਨੇ, ਸਭ ਨੇ ਵਿਸ਼ਵਾਸ ਦਿਵਾਇਆ। ਔਰ ਅੱਜ ਤੋਂ ਗਿੱਲ ਸਾਹਿਬ, ਵੈਸੇ ਤਾਂ ਉਦੋਂ ਦੇ ਲੱਗੇ ਸੀ, ਪਰ ਅੱਜ ਤੋਂ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ 1 ਤਰੀਕ ਵਾਸਤੇ, 1 ਜੂਨ ਵਾਸਤੇ ਪਾਰਟੀ ਦੀ ਮਦਦ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਵੀ ਸਾਰਿਆਂ ਨੇ ਤਗੜੇ ਹੋ ਕੇ ਜਿਹੜਾ ਕੰਮ ਕਰਨਾ। ਔਰ ਅਸੀਂ ਇਹ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ। ਜੋ ਸਰਵੇ ਤੁਹਾਡੇ ਕੋਲ ਵੀ ਆ ਗਏ ਹੋਣਗੇ, ਸਾਡੇ ਕੋਲ ਵੀ ਆਏ ਆ, ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੀ ਸੀਟ ਜਿਹੜੀ ਜਿੱਤਣ ਜਾ ਰਹੀ ਹੈ। ਮੈਂ ਪਾਰਟੀ ਵੱਲੋਂ, ਮੇਰੇ ਨਾਲ ਡਾਕਟਰ ਨਿੱਜਰ ਹੋਣੀ, ਜਸਪ੍ਰੀਤ ਹੋਣੀ, ਸਰਦਾਰ ਬਾਬਾ ਸਿੰਘ ਹੋਣੀ ਐਸਜੀਪੀਸੀ ਦੇ ਮੈਂਬਰ ਨੇ, ਤਲਬੀਰ ਹੋਣੀ, ਬਹੁਤ, ਵਡਾਲੀ ਸਾਹਿਬ ਚੱਲ ਗਏ, ਦਿਲਬਾਗ ਹੋਣੀ, ਬਹੁਤ ਸਾਰੇ ਬੰਦੇ, ਬਹੁਤ ਸੀਨੀਅਰ ਬੰਦੇ, ਇੱਦਾਂ ਦੇ ਬੰਦੇ ਮਿਲਦੇ ਆ। ਕਿੰਨੇ ਸੀਨੀਅਰ ਬੰਦੇ ਜਿਹੜੇ ਐਸਜੀਪੀਸੀ ਦੇ ਮੈਂਬਰ। ਸੋ
ਮਾਹੌਲ ਚੇਂਜ ਹੋ ਗਿਆ ਲੱਗਦਾ ਸਾਨੂੰ, ਜਿਹੜੇ ਆ ਜਿਹੜੀ ਜੋ ਡਿਵੈਲਪਮੈਂਟ ਹੋਈਆਂ ਪਿਛਲੇ 2-3 ਦਿਨਾਂ ਤੋਂ, ਜਿੱਦਾਂ ਅਕਾਲੀ ਦਲ ਦੇ ਧੜੇ ਤੋਂ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ 'ਚ।
ਵੱਡੀਆਂ ਮੀਟਿੰਗਾਂ ਹੋ ਰਹੀਆਂ।
ਹਾਂ, ਬਿਲਕੁਲ, ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ। ਅਜੇ ਕੱਲ੍ਹ ਪਰਸੋਂ ਦੇਖਿਓ, ਅਰਵਿੰਦ ਕੇਜਰੀਵਾਲ ਜੀ ਆ ਰਹੇ, ਉਹਨਾਂ ਦੀ ਅੱਜ ਬੇਲ ਹੋ
ਕੇਜਰੀਵਾਲ ਦੀ ਜ਼ਮਾਨਤ ਹੋਈ ਹੈ, ਪੰਜਾਬ ਫੇਰੀ ਕਦੋਂ ਹੋਏਗੀ, ਕੁਝ ਪਲਾਨ?
ਮੈਨੂੰ ਲੱਗਦਾ ਕਿ ਮਤਲਬ ਅੰਦਾਜ਼ਨ ਹੀ ਆ, ਐਸੇ ਵੀਕ ਦੇ ਵਿੱਚੋਂ।
ਬਹੁਤ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ। ਹੈਂ? ਬਹੁਤ ਲੱਗਿਆ, ਬਹੁਤ ਵਧੀਆ ਲੱਗਿਆ ਹੈ।
ਕੀ ਕੀ ਕੰਮ ਕਰਾ ਰਹੇ ਪਹਿਲੇ ਹਿਸਾਬ ਤੇ?
ਲੋਕ ਚਾਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਆਏ ਔਰ ਬਥੇਰੀਆਂ ਜਿਹੜੀਆਂ ਕੰਮ ਫਿਰੋਜ਼ਪੁਰ ਦੇ ਨੇ ਉਹਨਾਂ ਦਾ।
ਮੇਰੇ ਸਾਰੇ ਬੀਜੇਪੀ ਦੇ ਤੇ ਲੁਧਿਆਣੇ ਦੇ ਵਾਸੀਓ, ਮੈਨੂੰ ਕੋਈ ਫਰਕ ਨਹੀਂ। ਮੈਂ ਤਾਂ ਕਿਸਾਨਾਂ ਲਈ ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ ਸੀ, ਇਹ ਤਾਂ ਫੇਰ ਛੱਤ ਆ ਸਿਰ ਤੇ। ਗੱਦੇ ਲੱਗਦੇ ਨੇ, ਥੱਲੇ ਪਵਾਂਗੇ ਆਰਾਮ ਦੇ ਨਾਲ। ਤੇ ਇਹ ਗੱਲਾਂ ਜਿਹੜੀਆਂ ਨੇ, ਜਦੋਂ ਤੁਸੀਂ 4 ਤਰੀਕ ਨੂੰ ਕਿਰਪਾ ਕਰੋਗੇ, ਤੁਹਾਡੀ ਕਿਰਪਾ ਨਾਲ ਉਦੋਂ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਗੱਲ ਨਹੀਂ। ਮੇਰੀ ਦਾਦਾ ਜੀ ਦੀ ਜਿਹੜੀ ਨਿਸ਼ਾਨੀ ਮੈਨੂੰ ਜ਼ਮੀਨ ਮੇਰੇ ਕੋਲ ਕੋਟਲੀ ਪਿੰਡ ਸੀ, ਜਿਹੜੇ ਮੇਰੇ ਪਿਤਾ ਜੀ ਜਦੋਂ ਮੈਂ 10 ਸਾਲ ਦਾ ਸੀ, ਮੇਰੇ ਪਿਤਾ ਜੀ ਜਦੋਂ ਚਲੇ ਗਏ ਸੀ, ਉਹੀ ਮੇਰੇ ਕੋਲ ਇੱਕ ਜ਼ਮੀਨ ਸੀ ਜਿਹੜੀ ਮੈਨੂੰ, ਉਹ ਵੀ ਅੱਜ ਮੇਰੇ ਹੱਥੋਂ। ਇਸ ਕਰਕੇ ਇਹ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਇਹਨਾਂ ਦੀ ਹਾਰ ਪਤਾ ਲੱਗਦਾ ਨਿਸ਼ਚਿਤ ਹੈ ਉਸ ਡਰ ਤੋਂ ਵੀ ਕਿਸ ਤਰੀਕੇ ਨਾਲ ਅਸੀਂ ਇਹਨਾਂ ਦੇ ਕਾਗਜ਼ ਆ ਵੀ ਮੈਂ ਵੀ ਸਾਰਿਆਂ ਦੇ ਪੋਤੜੇ ਆ ਜਿਹੜੇ ਉਹ ਤਿਆਰ ਕਰ ਹੀ ਰਿਹਾ ਹਾਂ, ਤਿਆਰ ਰਹਿਣ ਆਪਣੇ ਆਪਣੇ ਤੇ ਸਭ ਦੱਸਾਂਗੇ ਪਤਾ। ਪਰ ਬਹੁਤ ਵੱਡਾ ਲੁਧਿਆਣੇ ਦਾ ਪਰਿਵਾਰ ਆ। 4 ਤਰੀਕ ਤੋਂ ਬਾਅਦ ਗੱਲਾਂ ਕਰਾਂਗੇ, ਪਰ ਅੱਜ ਇਹਨਾਂ ਨੇ ਜਿਹੜੀ ਜ਼ਮੀਨ ਵੀ ਸਾਡੀ ਖੋਹ ਲਈ, ਅੱਜ ਜਿਹੜੀ ਛੱਤ ਵੀ ਸੀ ਉਹ ਵੀ ਖੋਹ ਲਈ। ਪਰ ਮੈਂ ਅਖੀਰ 'ਚ ਫੇਰ ਕਹਿਣਾ ਚਾਹੁੰਦਾ, ਸਰਦਾਰ ਬੇਅੰਤ ਸਿੰਘ ਜੀ ਉਹ ਜਾਨ ਤਲੀ ਤੇ ਧਰਦੇ ਫਿਰਦੇ ਸੀ, ਜਾਨ ਦੇ ਟੁਕੜੇ ਟੁਕੜੇ ਇਸ ਪੰਜਾਬ ਲਈ ਦਿੱਤੇ। ਮੈਨੂੰ ਵੀ ਤੁਹਾਡੇ ਕੋਈ ਡਰਾਵਾ, ਮੈਨੂੰ ਕੋਈ ਕੁਛ ਨਹੀਂ ਕਰ ਸਕਦਾ, ਪਰ ਲੋਕਾਂ ਨੂੰ ਮੈਂ ਜ਼ਰੂਰ ਦੱਸੂ, ਕੱਲੀ ਕੱਲੀ ਗੱਲ ਆਪਣੇ ਲੁਧਿਆਣੇ ਵਾਲਿਆਂ ਨਾਲ, ਪੰਜਾਬ ਵਾਲਿਆਂ ਨੂੰ ਜ਼ਰੂਰ ਦੱਸੂਗਾ ਵੀ ਕਿਸ ਛੋਟੀਆਂ ਹਰਕਤਾਂ ਤੇ ਤੁਸੀਂ ਟਿਕੇ ਹੋ, ਕੀ ਤੁਹਾਡੀ ਔਕਾਤ ਹੈ, ਇਹ ਮੈਂ ਜ਼ਰੂਰ ਦੱਸੂਗਾ। ਕੋਈ ਗੱਲ ਨਹੀਂ, ਤੁਹਾਡਾ ਆਸ਼ੀਰਵਾਦ। ਕੱਲ੍ਹ ਨੂੰ ਸਵੇਰੇ ਫੇਰ ਆਪਾਂ ਆਪਣੀ ਕੰਪੇਨ ਸ਼ੁਰੂ ਕਰਾਂਗੇ। ਅੱਜ ਤੱਕ ਕਿਉਂਕਿ ਇਹ ਬਹੁਤ ਘਬਰਾਏ ਹੋਣਗੇ, ਸੋਚ ਰਹੇ ਹੋਣੇ ਆ ਵੀ ਹੋਰ ਹੱਥ ਕੰਡੇ।
ਇਸ ਏਰੀਏ 'ਚ ਚੌਧਰੀ ਮਦਨ ਲਾਲ ਜੀ ਬੱਗਾ ਦਾ ਹਮੇਸ਼ਾ ਤੋਂ ਹੀ ਬੜਾ ਪਿਆਰ ਰਿਹਾ, ਦਬਦਬਾ ਰਿਹਾ ਉਹਨਾਂ ਦਾ। ਔਰ ਮੈਨੂੰ ਤਾਂ ਲੱਗਦਾ ਸਾਡਾ ਇੱਕ ਤਰਫਾ ਹੀ ਹੈ, ਸਾਰੇ ਬਾਕੀ ਸਾਰੇ ਐਵੇਂ ਹੀ ਨੇ। ਸਾਡਾ ਜਿਹੜਾ ਕੈਂਡੀਡੇਟ ਹੈ ਪੱਪੀ ਪਰਾਸ਼ਰ ਸਟਰੋਂਗ ਹੈ ਇਸ ਏਰੀਏ ਦਾ। ਇਹਨਾਂ ਇਹਨਾਂ ਗਲੀਆਂ ਦੇ ਵਿੱਚ ਆਮ ਉਹ ਦੇਖਿਆ ਗਿਆ ਫਿਰਦਾ। ਬੱਗਾ ਜੀ ਫਿਰ ਇੱਥੇ ਆਉਂਦੇ ਰਹਿੰਦੇ ਆ। ਅਮਨ ਬੱਗਾ ਜੀ ਅੱਜ ਸਵੇਰ ਦੇ ਹੀ ਸਾਡੇ ਨਾਲ ਇੱਥੇ ਇਸ ਪ੍ਰੋਗਰਾਮ ਨੂੰ ਕਾਮਯਾਬ ਬਣਾਉਣ ਲਈ ਉਹਨਾਂ ਦਾ ਪੂਰਾ ਜ਼ੋਰ ਲੱਗਿਆ।
ਇੱਕ ਤੁਸੀਂ ਨਾਰਾ ਲਾਇਆ ਸੀ ਹੁਣੇ।
ਹਾਂਜੀ।
ਨਾਰੇ 'ਚ ਬੜਾ ਦਮ ਸੀ, ਇੱਕ ਵਾਰੀ ਉਹ ਨਾਰਾ ਰਿਪੀਟ ਕਰਿਓ।
ਅੱਲਾ ਵਾਲੋ ਰਾਮ ਵਾਲੋ, ਅੱਲਾ ਵਾਲੋ ਰਾਮ ਵਾਲੋ, ਭਾਰਤ ਮਾਤਾ ਕੋ ਬੀਜੇਪੀ ਸੇ ਬਚਾ ਲਓ।
ਬੜੇ ਨਾਰੇ ਦੇਖੇ ਆ, ਵੀ ਇਸ ਨਾਰੇ ਦੀ ਸੋਚ ਕਿੱਥੋਂ ਲਿਆਂਦੀ?
ਇਹ ਮੈਂ ਵੈਸੇ ਵੀ ਮੈਂ ਲਿਖਦਾ ਰਹਿੰਦਾ ਮਾੜਾ ਮੋਟਾ, ਕੋ ਗਾ ਵੀ ਲਈਦਾ ਮਹਿਫਲਾਂ ਮੁਹਫਲਾਂ 'ਚ, ਇਸ ਕਰਕੇ ਇੱਕ ਨਾਰਾ ਬਣਾਇਆ।
ਲੱਗਦਾ ਵੀ ਆਉਣ ਵਾਲੀ 4 ਤਰੀਕ ਨੂੰ ਮਹਿਫਲ ਲੱਗੇਗੀ?
ਬਿਲਕੁਲ ਲੱਗੇਗੀ।
ਉੱਥੇ ਚਲੋ ਉਹ ਲੈ ਗਿਆ ਸਾਡਾ ਘੱਟ, ਸਾਡਾ ਐਮਐਲਏ ਤਾਂ ਕਹਿੰਦਾ ਅਸੀਂ ਤਾਂ ਕਾਗਜ਼ ਪੰਜ ਬੰਦਿਆਂ ਨੇ, ਪਰ ਲੋਕਾਂ ਨੂੰ ਖਰਾਬ ਕਰਦੇ, ਉੱਥੇ ਜਾਮ ਲਾਈ ਰੱਖੇ। ਐਵੇਂ ਹੀ ਕੋਈ ਐਂ ਨੂੰ ਚਲੇ ਜਾਂਦਾ, ਕੋਈ ਉਹਨੂੰ ਜਾਮ ਹੀ ਲੱਗਣਾ।
ਲੋਕੀ ਪਰੇਸ਼ਾਨ ਹੋਏ ਨੇ?
ਪਰੇਸ਼ਾਨ ਹੋਏ ਨੇ ਜੀ ਪੂਰੇ। ਪੁੱਛ ਕੇ ਲੋਕਾਂ ਨੂੰ, ਅਸੀਂ ਤਾਂ ਕਹਿਣਾ ਕਿਉਂਕਿ ਅਸੀਂ ਤਾਂ ਸੱਚ ਬੋਲਣਾ ਹੀ ਹੈ। ਤੁਸੀਂ ਲੋਕਾਂ ਨੂੰ ਪੁੱਛ ਕੇ ਦੇਖੋ, ਜੇ ਸਾਡੀ ਗੱਲ ਝੂਠ ਹੋਈ ਜੋ ਮਰਜ਼ੀ ਕਿਹਾ ਜੀ। ਪੱਪੀ ਨੂੰ ਵੋਟਾਂ ਨਾਲ ਨਾ ਜਿੰਨਾ ਇਹਦਾ ਵਜਨ ਹੈ, ਕੋਈ ਪਤਾ ਨਹੀਂ ਕਿੰਨੇ ਗੁਣਾ ਵੱਧ ਪੈਣਗੇ।
ਤੁਸੀਂ ਜਦੋਂ ਪੱਪੀ ਜੀ ਜਾਣਗੇ, ਕਿੰਨੇ ਬੰਦੇ ਜਾਣਗੇ? ਪੰਜ ਬੰਦੇ?
ਉਹ ਪੰਜ ਬੰਦੇ ਜਾਣਗੇ।
ਜ਼ਿਆਦਾ ਨਹੀਂ ਜਾਣਗੇ?
ਨਾ ਨਾ, ਜ਼ਿਆਦਾ ਨਹੀਂ ਜਾਣਗੇ।
ਸ਼ੋਸ਼ੇਬਾਜ਼ੀ ਨਹੀਂ ਕਰਨਗੇ?
ਨਾ ਨਾ, ਉਹਨਾਂ ਨੇ ਸਾਨੂੰ ਕਹਿਤਾ ਵੀ ਕੋਈ ਲੋੜ ਨਹੀਂ ਸਤਨਾਮ ਕਿਸੇ ਨੂੰ ਕਹਿਣ ਦੀ, ਉੱਦਾਂ ਉੱਦਾਂ ਮਿਲਾਂਗੇ ਦਫ਼ਤਰ, ਉਹ ਇਕੱਠ ਨਹੀਂ ਕਰਨਾ ਵੀ ਜਾਮ ਲਾ ਦਿਓ, ਲੋਕ ਪਰੇਸ਼ਾਨ ਹੋਣ, ਅਸੀਂ ਉੱਥੇ ਕਹੀਏ ਜੀ ਜਿੰਦਾਬਾਦ ਜਿੰਦਾਬਾਦ। ਇਹ ਸਭ ਤੋਂ ਵਧੀਆ ਡਿਸੀਜਨ ਸਾਡੇ ਐਮਐਲਏ ਸਾਹਿਬ ਨੇ ਲਿਆ।
ਵੈਰੀ ਗੁੱਡ, ਠੀਕ ਆ।
ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਇਲੈਕਸ਼ਨ ਦੇ ਲਈ, ਬਿਲਕੁਲ ਇਲੈਕਸ਼ਨ ਦਾ ਬਿਗੁਲ ਵੱਜ ਚੁੱਕਿਆ ਔਰ ਸਾਰੀਆਂ ਪਾਰਟੀਆਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੀਆਂ ਨੇ। ਅੱਜ ਉਹਦੇ ਸੰਬੰਧ ਦੇ ਵਿੱਚ ਹਲਕਾ ਉੱਤਰੀ ਦੇ ਜੋ ਸਾਡਾ ਵਾਰਡ ਨੰਬਰ ਨਵਾਂ 88 ਹੈ ਔਰ ਪੁਰਾਣਾ 85, ਉਹਦੇ ਵਿੱਚ ਗਾਂਧੀ ਨਗਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਮੀਟਿੰਗ ਸਾਡਾ ਇੱਕ ਵੱਡੇ ਜਲਸੇ ਦਾ ਰੂਪ ਲੈ ਗਈ ਔਰ ਦੋਸਤਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ। ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲੇ ਇਲਾਕਾ ਨਿਵਾਸੀਆਂ ਦਾ, ਕਿਉਂਕਿ ਜਿਨ੍ਹਾਂ ਨੇ ਅੱਜ ਤੋਂ 2022 ਦੇ ਵਿੱਚ, 2 ਸਾਲ ਪਹਿਲੇ ਜੋ ਆਮ ਆਦਮੀ ਪਾਰਟੀ ਤੇ ਭਰੋਸਾ ਕਰਕੇ ਸਾਡੀ ਸਰਕਾਰ ਬਣਾਈ ਸੀ, ਜਿਹੜੇ 2 ਸਾਲ ਦੇ ਕੰਮ ਸਾਰੇ ਐਮਐਲਏ ਸਾਹਿਬਾਨ ਨੇ, ਮਾਣਯੋਗ ਚੌਧਰੀ ਮਦਨ ਲਾਲ ਬੱਗਾ ਜੀ ਔਰ ਸਾਡੇ ਬਾਕੀ ਐਮਐਲਏ ਸਾਹਿਬਾਨਾਂ ਨੇ ਜੋ ਕੰਮ ਕੀਤੇ ਸੀ, ਉਹਨੂੰ ਦੇਖਦੇ ਹੋਏ ਲੋਕ ਅੱਜ ਆਮ ਆਦਮੀ ਪਾਰਟੀ ਨੂੰ ਫਤਵਾ ਦੇਣ ਦੇ ਲਈ ਉਤਾਵਲੇ ਬੈਠੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕਾਂ ਦੇ ਵਿੱਚ ਪਿਆਰ ਹੈ ਕਿ ਕਿਤੇ ਨਾ ਕਿਤੇ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੂੰ ਜਿਹੜੇ ਬਿਲਕੁਲ ਇੱਕ ਤਰਫਾ ਜਿੱਤ ਦੇਣ ਦੇ ਲਈ ਉਤਾਵਲੇ ਬੈਠੇ ਨੇ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਤੇ ਬੱਗਾ ਜੀ, ਜਿੱਦਾਂ ਦੇਖਿਆ ਜਾਵੇ 2024 ਨੂੰ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਜਿਹੜੇ ਵੋਟ ਲੋਕ ਨਹੀਂ ਇਸਤੇਮਾਲ ਕਰਦੇ, ਉਹਨਾਂ ਲੋਕਾਂ ਨੂੰ ਕੀ ਮੈਸੇਜ ਹੈ?
ਦੇਖੋ, ਇਹ ਮਤ ਦਾ ਦਾਨ ਹੈ, ਜਿਹੜਾ ਇੱਕ ਵੋਟ ਹੈ, ਮਤਦਾਨ ਮਤਲਬ ਆਪਾਂ ਆਪਣੀ ਸੋਚ ਨੂੰ ਕਿਸੇ ਨੂੰ ਦੇਣਾ। ਇਸ ਕਰਕੇ ਕਿਉਂਕਿ ਮੇਰੀ ਤਾਂ ਇਹੀ ਅਪੀਲ ਹੈ ਇਲਾਕਾ ਨਿਵਾਸੀਆਂ ਨੂੰ ਕਿ ਕਿਉਂਕਿ ਇਹ ਸਾਨੂੰ ਜਿਹੜਾ ਰਾਈਟ ਹੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਦਿੱਤਾ ਕਿ ਜਿਹਦੇ ਕਰਕੇ ਆਪਾਂ ਹਿੰਦੁਸਤਾਨ ਦੇ ਵਿੱਚ ਆਪਣੇ ਮਨ ਦੀ ਮਨ ਚਾਹੀ ਸਰਕਾਰ ਚੁਣ ਸਕਦੇ ਹਾਂ, ਕਿ ਲੋਕ 5 ਸਾਲ ਲਈ ਜਿਹਨੂੰ ਚੁਣਦੇ ਆ, ਅਗਰ ਉਹ ਕੰਮ ਨਹੀਂ ਕਰਦਾ, ਲੋਕਾਂ ਦੀ ਕਚਹਿਰੀ 'ਚ ਨਹੀਂ ਬੈਠਦਾ ਜਾਂ ਲੋਕਾਂ ਦੀ ਡਿਵੈਲਪਮੈਂਟ ਤੇ ਕੰਮ ਨਹੀਂ ਕਰਦਾ, ਤੇ ਆਪਾਂ ਵੋਟ ਦੀ ਤਾਕਤ ਦੇ ਨਾਲ ਮਤਦਾਨ ਕਰਕੇ ਉਹਨੂੰ ਚੇਂਜ ਕਰ ਸਕਦੇ ਹਾਂ। ਇੰਨੀ ਪਾਵਰ ਹੈ। ਮੈਂ ਅਪੀਲ ਇਹੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਮਤਦਾਨ ਕਰੀਏ ਔਰ ਆਪਣੇ ਦੇਖ ਕੇ ਸਰਕਾਰ ਦੇ ਕੰਮ 2 ਸਾਲਾਂ ਦੇ, ਉਹਨੂੰ ਅੱਗੇ ਰੱਖ ਕੇ, ਆਪਣੇ ਐਮਐਲਏ ਸਾਹਿਬ ਦੇ ਕੰਮ ਅੱਗੇ ਰੱਖ ਕੇ, ਡਿਵੈਲਪਮੈਂਟ ਨੂੰ ਅੱਗੇ ਰੱਖ ਕੇ ਝਾੜੂ ਦਾ ਬਟਨ ਦਬਾਉਣ। ਉਹ ਮੈਨੂੰ ਪੂਰੀ ਉਮੀਦ ਹੈ ਲੋਕ ਇੱਕ ਤਰਫਾ ਇਸ ਵਾਰ ਵੋਟ ਪਾਉਣਗੇ।
ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ ਦੀ ਆਗਮਨ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿਣਾ। ਵੱਡੀ ਗਿਣਤੀ ਵਿੱਚ ਅੱਜ ਬੀਜੇਪੀ ਦੇ ਜਿਹੜੇ ਥੰਮ ਕਹਿੰਦੇ ਸੀ ਪਰਿਵਾਰ, ਜਿਨ੍ਹਾਂ ਕਰਕੇ ਬੀਜੇਪੀ ਇੱਥੋਂ ਕਾਫੀ ਆਪਣੇ ਆਪ ਨੂੰ ਤਕੜਾ ਸਮਝਦੀ ਸੀ, ਜਿਹਦੇ ਵਿੱਚ ਵਾਸੂ ਜੀ ਤੇ ਵਿੱਕੀ ਜੀ, ਛੱਜੂ ਰਾਮ ਜੀ ਦਾ ਪਰਿਵਾਰ ਹੈ ਡੇਅਰੀ ਵਾਲਿਆਂ ਦਾ, ਵੱਡੀ ਗਿਣਤੀ ਵਿੱਚ ਉਹਨਾਂ ਦੇ ਨਾਲ ਹੋਰ ਪਰਿਵਾਰ ਵੀ ਛੱਡ ਕੇ ਅੱਜ ਬੀਜੇਪੀ ਛੱਡ ਕੇ ਨੀਲਾ ਇਹ ਆਮ ਆਦਮੀ ਪਾਰਟੀ ਵਿੱਚ ਆਏ ਨੇ, ਜਿੱਥੇ ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, ਉੱਥੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਰਵਾਇਤੀ ਪਾਰਟੀਆਂ ਨੇ ਤੁਹਾਡਾ ਸਤਿਕਾਰ ਨਹੀਂ ਕਰਿਆ, ਤੁਹਾਡੇ ਨਾਲ ਕੀਤੇ ਵਾਅਦੇ ਨਹੀਂ ਕਰੇ, ਪੂਰੇ ਨਹੀਂ ਕਰੇ, ਮੇਰਾ ਵੱਡਾ ਵੀਰ ਅਸ਼ੋਕ ਪ੍ਰਾਸ਼ਰ ਪੱਪੀ ਜਦੋਂ ਲੋਕ ਸਭਾ 'ਚ ਪਹੁੰਚੂਗਾ, ਉਹ ਸਾਰੇ ਵਾਅਦੇ ਪੂਰੇ ਕਰਕੇ ਉਹ ਇਸ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਉਹ ਤੋਂ ਨਿਜਾਤ ਦਿਵਾਉਣਗੇ। ਸਭ ਤੋਂ ਵੱਡਾ ਵਾਅਦਾ ਇਹਨਾਂ ਨੇ ਜੋ ਕੀਤਾ, ਪੀਜੀਆਈ ਵਰਗਾ ਹਸਪਤਾਲ ਲਿਆਉਣਾ, ਇੱਕ ਇੱਥੋਂ ਦੀ ਅੰਡਰ ਬ੍ਰਿਜ ਬਣਾਉਣਾ ਜਿਹੜਾ ਧੂਰੀ ਲਾਈਨ ਤੋਂ ਦੀ, ਉਹ ਮੈਨੂੰ ਆਸ ਹੈ ਵੀ ਮੇਰਾ ਵਾਅਦਾ, ਮੇਰਾ ਵੀਰ ਜੋ ਵਾਅਦਾ ਕਰਦਾ ਉਹ ਪੂਰਾ ਉਤਰੂ।
ਖੁਸ਼ੀ ਹੈ ਆਮ ਪਾਰਟੀ ਦੇ ਵਰਕਰਾਂ ਦੇ ਵਿੱਚ, ਜਿਹੜੇ ਕੇਜਰੀਵਾਲ ਜੀ ਅੱਜ ਜ਼ਮਾਨਤ ਤੇ ਆਏ ਨੇ, ਲੱਗਦਾ ਵੀ ਪੂਰੀ ਇਹ ਸੱਚਾਈ ਦੀ ਜਿੱਤ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਜਿਨ੍ਹਾਂ ਨੇ ਬਹੁਤ ਸਾਡਾ ਸਾਥ ਦਿੱਤਾ, ਕਿਉਂਕਿ ਸਾਡੀ ਆਵਾਜ਼ ਨੂੰ ਲੋਕਾਂ ਤੱਕ ਔਰ ਕੋਰਟਾਂ ਤੱਕ ਪਹੁੰਚਾਇਆ, ਕਿਉਂਕਿ ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ, ਜੇ ਤੁਸੀਂ ਆਵਾਜ਼ ਅੱਜ ਸਾਡੀ ਪਹੁੰਚਾਈ ਹੈ। ਔਰ ਮੈਂ ਧੰਨਵਾਦ ਕਰਨਾ ਜੁਡੀਸ਼ਰੀ ਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਇਨਸਾਫ ਕਰਕੇ, ਕਿਉਂਕਿ ਕਿਸੇ ਆਦਮੀ ਦੀ ਆਵਾਜ਼ ਨੂੰ ਦਬਾਉਣਾ, ਇੱਕੋ ਇੱਕ ਆਦਮੀ ਹੈ ਜਿਹੜਾ ਸਾਡੇ ਆਮ ਆਦਮੀ ਪਾਰਟੀ ਦਾ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਨੂੰ ਚੱਕ ਕੇ ਅੰਦਰ ਕਰ ਦੇਣਾ, ਕਿਉਂਕਿ ਇੱਕੋ ਹੀ ਹਿੰਦੁਸਤਾਨ 'ਚ ਆਦਮੀ ਹੈ ਜਿਹੜਾ ਮੋਦੀ ਸਾਹਿਬ ਨੂੰ ਜਿੱਥੋਂ ਡਰ ਸੀਗਾ, ਮੋਦੀ ਸਾਹਿਬ ਜਿੱਥੋਂ ਡਰਦੇ ਸੀਗੇ, ਮੇਰਾ ਰੱਥ ਇੱਕੋ ਰੋਕਣ ਵਾਲਾ ਬੰਦਾ, ਉਹਨਾਂ ਨੂੰ ਚੱਕ ਕੇ ਅੰਦਰ ਕਰਤਾ। ਪਰ ਅੱਜ ਕੋਰਟ ਨੇ ਉਹਨਾਂ ਨੂੰ ਬਹੁਤ ਵੱਡੀ ਰਿਲੀਫ ਦਿੱਤੀ ਹੈ, ਮੈਂ ਧੰਨਵਾਦ ਕਰਦਾ। ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਜੋ ਜਿੱਤ ਵੱਲ ਜਾ ਰਹੀ ਹੈ, ਤੁਸੀਂ ਦੇਖਦੇ ਹੋ ਲੋਕਾਂ ਦਾ ਇਕੱਠ, ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ। ਸਾਡੇ ਲੁਧਿਆਣੇ ਤੋਂ ਅੱਜ ਸ਼ੋਕਪੁਰਾ ਪ੍ਰੈਸ਼ਰ ਪੱਪੀ ਜੀ ਮੇਰੇ ਇਲਾਕੇ 'ਚ ਆਏ ਸੀ। ਪਹਿਲੇ ਅਸੀਂ ਗਾਂਧੀ ਨਗਰ, ਬਸੰਤ ਨਗਰ ਔਰ ਤਕਰੀਬਨ ਹੁਣ ਅਸੀਂ ਇੱਥੇ ਬਾਲ ਸਿੰਘ ਨਗਰ ਦੇ ਵਿੱਚ ਬਸਤੀ ਯੋਧੇਵਾਲ ਫੰਕਸ਼ਨ ਕਰਿਆ ਔਰ ਲੋਕਾਂ ਨੇ ਬਹੁਤ ਪਿਆਰ ਦਿੱਤਾ, ਲੋਕਾਂ ਨੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਸੀ। ਪ੍ਰੈਸ ਵਾਲਿਆਂ ਨੇ ਸਾਰਿਆਂ ਨੇ ਲਾਈਵ ਵੀ ਕੀਤਾ, ਦਿਖਾਇਆ ਵੀ ਹੈ, ਕਿਉਂਕਿ ਲੋਕ ਅੱਜ ਅੱਕ ਕੇ ਥੱਕ ਕੇ ਇਸ ਮਨ ਬਣਾ ਕੇ ਬੈਠੇ ਨੇ ਜੋ ਡਿਕਟੇਟਰਸ਼ਿਪ ਹੈ ਸੈਂਟਰ ਦੀ। ਜਿਸ ਤਰ੍ਹਾਂ ਸਾਡੇ ਐਮਐਲਏ ਸਾਹਿਬ ਬੜਾ ਬੋਲ ਕੇ ਗਏ ਆ ਕਿ 8000 ਕਰੋੜ ਰੁਪਈਆ ਸਾਡੇ ਡਿਵੈਲਪਮੈਂਟ ਦਾ ਪੰਜਾਬ ਦਾ, ਸਤੇਲੀ ਮਾਂ ਵਾਲਾ ਸਲੂਕ ਬਾਕੀ ਸਟੇਟਾਂ ਨੂੰ ਤੁਸੀਂ ਦੇ ਦਿੰਦੇ ਹੋ, ਪੰਜਾਬ ਨੂੰ ਨਹੀਂ ਦਿੰਦੇ। ਇਹਦਾ ਮਤਲਬ ਕਿਤੇ ਨਾ ਕਿਤੇ ਫਿਰ ਭੰਡਣਾ ਕਿ ਪੰਜਾਬ ਤਾਂ ਕਰਜ਼ਾ ਲੈ ਰਿਹਾ।
ਚੌਧਰੀ ਮਦਨ ਲਾਲ ਬੱਗਾ ਵੱਡੇ ਭਾਈ ਦੇ ਕੌਂਸਟੀਚੁਐਂਸੀ ਦੇ ਵਿੱਚ ਇਹਦੇ ਦੇਖਦੇ ਹੋਏ ਕੰਮਾਂ ਨੂੰ ਅੱਜ ਲੋਕ ਉਤਸ਼ਾਹ ਕਰਕੇ ਔਰ ਭਗਵੰਤ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਬਹੁਤ ਵੱਡੀ ਗਿਣਤੀ 'ਚ ਸ਼ਾਮਲ ਹੋਏ।
ਅੱਛਾ ਸਰ, ਇੱਕ ਬਹੁਤ ਖੁਸ਼ੀ ਹੈ ਤੁਹਾਡੀ ਆਮ ਪਾਰਟੀ 'ਚ ਅੱਜ ਤੁਹਾਨੂੰ ਕੇਜਰੀਵਾਲ ਦੀ ਜਿਹੜੀ ਅੱਜ ਜ਼ਮਾਨਤ ਮਿਲੀ ਹੈ ਜਿਹੜੀ ਉਹ ਉਹਨਾਂ ਦੇ ਬਾਰੇ ਕੀ ਕਹਿਣਾ? ਕੀ ਕਹਿਣਾ ਚਾਹੋ?
ਦੇਖੋ, ਸੱਚ ਸੱਚ ਰਹਿੰਦਾ, ਝੂਠ ਝੂਠ ਰਹਿੰਦਾ।
ਠੀਕ ਹੈ ਵੀ ਅੱਜ ਖੁਸ਼ੀ ਹੈ ਵਰਕਰਾਂ ਵੀ ਪੂਰੀ।
ਪੂਰੀ ਖੁਸ਼ੀ ਆ, ਦੇਖੋ ਚਾਅ ਚੜਿਆ ਪਿਆ। ਹਾਂ ਹਾਂ, ਬਹੁਤ ਵੱਡੇ ਪਰਿਵਾਰ।
ਆਈ ਆਪਾਂ ਨੂੰ ਹੁਣ।
ਅੱਜ ਸਾਡਾ ਦੂਜਾ ਦੌਰਾ ਜਗਰਾਉਂ ਹਲਕੇ ਦਾ ਔਰ ਅਸੀਂ ਪੋਨੀ ਨਗਰ ਵਿੱਚ ਖੜ੍ਹੇ ਹਾਂ। ਸਵੇਰੇ ਅਸੀਂ ਮਲਕ ਤੋਂ ਸ਼ੁਰੂ ਕੀਤਾ ਸੀ। ਬਹੁਤ ਪਿਆਰ ਮਿਲ ਰਿਹਾ, ਬੜੀਆਂ ਵੱਡੀ ਗਿਣਤੀ 'ਤੇ ਵਰਕਿੰਗ ਡੇ ਹੋਣ ਦੇ ਬਾਵਜੂਦ, ਔਰ ਜ਼ਿਮੀਂਦਾਰੇ ਦਾ ਬਹੁਤ ਵੱਡਾ ਇਸ ਵੇਲੇ ਖਿਲਾਰਾ, ਉਹਨਾਂ ਦਾ ਬਹੁਤ ਵੱਡਾ ਕੰਮ ਚੱਲ ਰਿਹਾ। ਆਪਣੇ ਕੰਮ ਨੂੰ ਸੰਕੋਚ ਕੇ, ਕੰਮ ਨੂੰ ਛੱਡ ਕੇ ਆਪਣੇ ਵੀਰ ਸਾਰੇ ਚੋਣ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ। ਅੱਜ ਇਲੈਕਸ਼ਨ ਦੇ ਦੌਰ ਦੇ ਵਿੱਚ ਇਹਨਾਂ ਨਾਲ ਵਿਚਾਰ ਸਾਂਝੇ ਕਰਨੇ ਆਏ ਸੀ ਔਰ ਵੱਡੀ ਗਿਣਤੀ 'ਚ ਲੋਕ, ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਬੈਠੇ ਨੇ। ਉਹਨਾਂ ਨੂੰ ਬੇਨਤੀ ਕੀਤੀ ਆ, ਭਾਈ 1 ਤਰੀਕ ਵਾਲੇ ਦਿਨ ਵੋਟ ਤੱਕੜੀ ਦੇ ਬਟਨ ਦਬਾ ਕੇ ਪਾਇਓ, ਕਿਉਂਕਿ ਪੰਜਾਬ ਦੀ ਮਾਂ ਪਾਰਟੀ ਅਕਾਲੀ ਦਲ ਆ। ਜੇ ਪੰਜਾਬ ਦਾ ਵਿਕਾਸ ਕੀਤਾ ਤਾਂ ਅਕਾਲੀ ਦਲ ਨੇ ਕੀਤਾ। ਦੂਜੀਆਂ ਤਾਂ ਲੁੱਟਣ ਵਾਸਤੇ ਆਉਂਦੀਆਂ ਨੇ, ਲੁੱਟਦੀਆਂ ਨੇ, ਚਲੀ ਜਾਂਦੀਆਂ ਨੇ, ਬੇਗਾਨੇ ਬੰਦੇ ਭੇਜ ਦਿੰਦੀਆਂ ਨੇ, ਬਾਹਰੋਂ ਬੰਦਾ ਆ ਗਿਆ ਆ, ਹੁਣ ਵੀ ਕੋਈ ਵੜਿੰਗ ਵੜਿੰਗ ਕਰਕੇ ਕੋਈ ਬੰਦਾ ਬਾਹਰੋਂ ਭੇਜਿਆ ਹੋਇਆ, ਉਹਦਾ ਲੁਧਿਆਣੇ ਨਾਲ ਕੋਈ ਤਾਲੁਕ ਹੀ ਨਹੀਂ ਹੈ। ਸੋ ਇਸ ਕਰਕੇ ਅਸੀਂ ਤਾਂ ਬੇਨਤੀ ਕੀਤੀ ਆ, ਬਾਕੀ ਸੰਗਤ ਦਾ ਫੈਸਲਾ ਹੋਊਗਾ।
ਅੱਜ ਦੂਜਾ ਫੇਰੀ ਹੈਗੀ ਆ ਇਹਨਾਂ ਦੀ ਢਿੱਲੋਂ ਸਾਹਿਬ ਦੀ ਸਾਡੇ ਜਗਰਾਉਂ ਹਲਕੇ ਦੇ ਵਿੱਚ। ਇੱਕ ਦਿਨ ਪਹਿਲਾਂ ਵੀ 6 ਤਰੀਕ ਨੂੰ ਹੋ ਕੇ ਗਏ ਆ। ਹਰ ਪਿੰਡ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈਗਾ ਔਰ ਵੱਡੀ ਗਿਣਤੀ ਵਿੱਚ ਜਿਹੜੇ ਹੈਗੇ ਆ ਸਾਡੀਆਂ ਮਾਵਾਂ, ਭੈਣਾਂ, ਭਰਾ, ਨੌਜਵਾਨ ਬੱਚੇ ਸਾਰੇ ਹਾਜ਼ਰ ਹੁੰਦੇ ਆ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈਗੀ ਆ ਕਿ ਸਾਡੇ ਕੈਂਡੀਡੇਟ ਜਿਹੜੇ ਹੈਗੇ ਬਹੁਤ ਵਧੀਆ ਹੈਗੇ ਆ, ਨੇਕ ਹੈ, ਬੇਦਾਗ ਹੈ, ਇਮਾਨਦਾਰ ਹੈ, ਕੰਮ ਕਰਨ ਵਾਲੇ ਆ, ਮਿਹਨਤੀ ਹੈ ਤੇ ਨਿਤਨੇਮੀ ਆ ਤੇ ਅੰਮ੍ਰਿਤਧਾਰੀ ਆ ਔਰ ਚੰਗੇ ਸੁਭਾਅ ਦੇ ਮਾਲਕ ਹੈ ਔਰ ਜਿਹਨਾਂ ਦੀ ਸੋਚ ਜਿਹੜੀ ਹੈਗੀ ਆ ਸਿਰਫ ਤੇ ਸਿਰਫ ਸਮਾਜ ਸੇਵਾ ਹੈਗੀ ਆ। ਮੈਂ ਸਮਝਦਾ ਹੈਗਾ ਕਿ ਇਹੋ ਜਿਹੇ ਚੰਗੇ ਨੇਕ ਇਨਸਾਨ ਨੂੰ ਸਭ ਨੂੰ ਅਸੀਂ ਬੇਨਤੀ ਕੀਤੀ ਆ ਕਿ ਆਉਣ ਵਾਲੇ 1 ਤਰੀਕ ਨੂੰ ਹੈਗਾ ਜਿਹੜਾ ਇਲੈਕਸ਼ਨ ਹੈਗਾ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਆਪਾਂ ਵੋਟ ਪਾ ਕੇ ਇਹਨਾਂ ਨੂੰ ਅਸੀਂ ਮੈਂਬਰ ਪਾਰਲੀਮੈਂਟ ਬਣਾਈਏ ਤੇ ਸੇਵਾ ਦਾ ਮੌਕਾ ਇਹਨਾਂ ਨੂੰ।
ਜਿੱਤੇਗਾ, ਅਕਾਲੀ ਦਲ ਜਿੱਤੇਗਾ, ਪੰਥ ਜਿੱਤੇਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਪੰਜਾਬ ਦੇ ਵਿੱਚ ਇੱਕ ਐਡੀ ਵੱਲੋਂ ਵੱਡੀ ਸ਼ਕਤੀ ਨਾਲ ਉੱਭਰਨਗੇ। ਪੰਜਾਬ ਦੇ ਹਾਲਾਤ ਬਦਲ ਚੁੱਕੇ ਆ। ਇਹ 92 ਗੁੰਗੇ ਜਿਹੜੇ ਚੁਣ ਕੇ ਗਏ, ਉਹਨਾਂ ਨੇ ਕੀਤਾ ਕੁਝ ਨਹੀਂ, ਪੰਜਾਬ ਦਾ ਬੇੜਾ ਗਰਕ ਕੀਤਾ। ਅੱਜ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਅੰਦਰ ਇੱਕ ਹਵਾ ਬਦਲ ਚੁੱਕੀ ਹੈ। ਲੁਧਿਆਣਾ ਵੀ ਜਿੱਤਾਂਗੇ, ਪੰਜਾਬ ਵੀ ਜਿੱਤਾਂਗੇ।
ਇਸ ਤੋਂ ਪਹਿਲਾਂ ਵੀ ਮੈਂ ਤੁਹਾਡੇ ਕੋਲੇ ਪਹੁੰਚ ਕੇ ਮਾਫੀ ਮੰਗ ਚੁੱਕਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਡੇਜ਼ ਹੈ, ਰਾਤ ਨੂੰ ਕਾਫੀ ਦੇਰ ਹੋ ਜਾਂਦੀ ਹੈ ਔਰ ਸਵੇਰ ਵੀ ਪਾਰਕਸ ਦੇ ਵਿੱਚ ਜਾਣਾ, ਲੋਕਾਂ ਨੂੰ ਮਿਲਣਾ। So I'm sorry once again ਕਿ ਮੈਂ ਲੇਟ ਆਇਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸਾਡੇ ਜੱਸੀ ਖੰਗੂੜਾ ਸਾਹਿਬ, ਜਿਨ੍ਹਾਂ ਦੀ ਘਰ ਵਾਪਸੀ ਹੋਈ ਹੈ ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅਫੀਸ਼ੀਅਲ ਤੌਰ ਤੇ ਮੈਂ ਤੇ ਬ੍ਰਹਮ ਮਹਿੰਦਰਾ ਸਾਹਿਬ ਔਰ ਤਲਵਾਰ ਸਾਹਿਬ ਅੱਜ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪਰ ਅੱਜ ਵੀ ਉਸੇ ਤਰ੍ਹਾਂ ਦੇ ਰਿਸ਼ਤੇ, ਚਾਹੇ ਉਹ ਦਿੱਲੀ ਲੈਵਲ ਤੇ ਹੈ ਗਾਂਧੀ ਫੈਮਿਲੀ ਦੇ ਨਾਲ, ਚਾਹੇ ਹੋਰ ਲੀਡਰਸ਼ਿਪ ਦੇ ਨਾਲ। ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਦੇ ਰਿਸ਼ਤਿਆਂ ਦੇ ਵਿੱਚ ਉਸੇ ਤਰ੍ਹਾਂ ਦੀ ਮਿਠਾਸ ਰੱਖੀ। ਇੱਕ ਵਿਲੱਖਣਤਾ ਇਸ ਵਿਅਕਤੀ ਦੇ ਵਿੱਚ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਆਪਣੀ ਪਾਰਟੀ ਦੇ ਵਿੱਚ, ਹਾਲਾਂਕਿ ਜੱਸੀ ਖੰਗੂੜਾ ਸਾਹਿਬ ਚੁਣਾਵ ਲੜੇ ਔਰ ਫਿਰ ਕੁਝ ਆਪਣੀਆਂ ਘਰੇਲੂ ਦਿੱਕਤਾਂ ਕਰਕੇ ਕੁਝ ਮਜਬੂਰੀਆਂ ਹੋ ਗਈਆਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਲੇਕਿਨ ਮੈਂ ਇਹਨਾਂ ਦੇ ਮੂੰਹ ਚੋਂ ਕਦੇ ਕਾਂਗਰਸ ਪ੍ਰਤੀ ਕੋਈ ਮਾੜੇ ਸ਼ਬਦ ਨਹੀਂ ਸੁਣੇ। ਔਰ ਜਿਨ੍ਹਾਂ ਲੋਕਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਮੇਰਾ ਖਿਆਲ ਬਚਪਨ ਤੋਂ ਲੈ ਕੇ ਤੇ ਸਾਰਾ ਕੁਝ ਉਹਨਾਂ ਦੇ ਪਰਿਵਾਰਾਂ ਦਾ ਤੇ ਉਹਨਾਂ ਦਾ ਸਭ ਕੁਝ ਸਵਾਰਿਆ। ਅੱਜ ਜਦੋਂ ਪਾਰਟੀ ਛੱਡ ਕੇ ਉਹ ਲੋਕ ਜਾਂਦੇ ਨੇ ਤੇ ਫਿਰ ਪਾਰਟੀ ਦੀ ਬਹੁਤ ਨਿਖੇਧੀ ਕਰਦੇ ਨੇ। ਮੈਂ ਉਹਨਾਂ ਨੂੰ ਹਮੇਸ਼ਾ ਇਹ ਰਾਏ ਦਿੰਦਾ ਕਿ ਕਈ ਵਾਰੀ ਓਪਰਚੁਨਿਟੀ ਤੁਹਾਨੂੰ ਮਿਲਦੀ ਹੈ, ਤੁਸੀਂ ਚਲੇ ਜਾਂਦੇ ਹੋ, ਕੋਈ ਗੱਲ ਨਹੀਂ, ਤੁਸੀਂ ਚਲੇ ਗਏ, ਲੇਕਿਨ ਕਮ ਸੇ ਕਮ ਜਿਸ ਥਾਲੀ 'ਚ ਖਾਧਾ ਹੋਵੇ, ਉਸ ਥਾਲੀ 'ਚ ਛੇਦ ਕਰਨ ਦੀ ਲੋੜ ਨਹੀਂ ਹੈ। ਇਹ ਜਾਖੜ ਸਾਹਿਬ ਨੇ ਕੀਤਾ, ਇਹ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਜਿਹੜੇ ਵੱਡੇ ਵੱਡੇ ਲੋਕ ਰਹੇ, ਦੋ ਦੋ ਵਾਰੀ ਮੁੱਖ ਮੰਤਰੀ ਰਹੇ, ਔਰ ਜਿਹੜੇ ਲੋਕ ਚੁਣਾਵ ਹਾਰ ਕੇ ਪਾਰਟੀਆਂ ਦੇ ਪ੍ਰਧਾਨ ਰਹੇ, ਫਿਰ ਉਹਨਾਂ ਨੂੰ, ਜਾਖੜ ਸਾਹਿਬ ਵਰਗਿਆਂ ਨੂੰ ਬਾਈ ਇਲੈਕਸ਼ਨ ਲੜਾਇਆ ਗਿਆ। ਹਾਲਾਂਕਿ ਇੰਨੇ ਲੋਕ ਜਿੱਤੇ ਸੀ, 80 ਲੋਕਾਂ ਦੇ ਵਿੱਚ ਜਾਖੜ ਸਾਹਿਬ ਕੇਵਲ ਚੁਣਾਵ ਹਾਰ ਗਏ। ਐਵੇਂ ਬਿੱਟੂ ਜੀ ਸੀਗੇ, ਚੱਬੇਵਾਲ ਸੀਗੇ। ਹੁਣ ਕਹਿੰਦੇ ਕਿ ਅਸੀਂ ਪਾਰਟੀ ਦੇ ਵਿੱਚ ਇਹ ਕਮੀਆਂ ਹੈ, ਬਹੁਤ ਸਾਰੀਆਂ ਹੋਰ ਗੱਲਾਂ ਕਰਦੇ ਹੈ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਡਾ ਚਿੱਤ ਬੇਈਮਾਨ ਹੋ ਗਿਆ, ਇਸ ਕਰਕੇ ਅਸੀਂ ਚਲੇ ਗਏ। ਅਦਰਵਾਈਜ਼ ਪਾਰਟੀ ਨੇ ਸਾਨੂੰ ਕੋਈ ਕਸਰ ਨਹੀਂ ਛੱਡੀ ਕੁਝ ਦੇਣ ਵਾਲੀ ਜੋ ਦਿੱਤਾ ਨਾ ਹੋਵੇ। ਲੇਕਿਨ ਇਹ ਖੂਬਸੂਰਤੀ ਖੰਗੂੜਾ ਪਰਿਵਾਰ ਦੇ ਵਿੱਚ ਹੈ। ਇਹਨਾਂ ਨੇ ਕਦੇ ਵੀ, ਅੱਜ ਵੀ is talking about ਆਂਕੜੇ ਲੈ ਕੇ ਇਹ ਗੱਲ ਕਰ ਰਹੇ ਹੈ ਕਿ ਮੈਨੂੰ ਲੱਗਦਾ ਕਿ ਹੁਣ ਉਹ ਗੱਲ ਨਹੀਂ ਰਹੀ ਹੈ, ਬਟ ਪਰਸਨਲੀ ਇਸ ਤਰ੍ਹਾਂ ਦੀ ਕੋਈ ਗੱਲ ਕਹੀ ਹੋਵੇ ਕਿ ਜਿਹਦੇ ਨਾਲ ਕਿਸੇ ਪਾਰਟੀ ਨੂੰ ਠੇਸ ਪਹੁੰਚੀ ਹੋਵੇ, ਉਹ ਇਹਨਾਂ ਨੇ ਨਹੀਂ ਕੀਤੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਖੰਗੂੜਾ ਸਾਹਿਬ, ਇਹ ਕਰੈਕਟਰ ਹੈ ਪਰ ਬੰਦੇ ਦਾ ਔਰ ਇਹ ਜ਼ਿੰਦਗੀ ਭਰ ਨਾਲ ਚੱਲਦਾ ਹੈ। ਔਰ ਕਾਮਯਾਬ ਉਹੀ ਲੋਕ ਹੁੰਦੇ ਨੇ ਜਿਹੜੇ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਦੇ ਨੇ। ਐਂਡ ਤੁਸੀਂ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਿਆ ਔਰ ਪਾਰਟੀ ਨੂੰ ਬਹੁਤ ਲੋੜ ਸੀ ਔਰ ਤੁਸੀਂ ਐਨ ਮੌਕੇ ਤੇ ਇਸ ਔਖੇ ਸਮੇਂ ਤੁਸੀਂ ਪਾਰਟੀ ਦਾ ਸਾਥ ਦਿੱਤਾ। ਪਾਰਟੀ ਹਮੇਸ਼ਾ ਯਾਦ ਰੱਖੇਗੀ ਔਰ ਤੁਹਾਨੂੰ ਬਣਦਾ ਬਣਦਾ ਸਨਮਾਨ ਦਿੱਤਾ ਜਾਏਗਾ। ਸੋ ਵੰਸ ਅਗੇਨ welcome. ਔਰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜਿਹੜੀ ਇਹ ਚੋਣ ਮੈਂ ਲੜਨ ਜਾ ਰਿਹਾ ਹਾਂ, ਇਹ ਮੈਂ ਚੋਣ ਜਿੱਤ ਹਾਰ ਵਾਸਤੇ ਨਹੀਂ ਲੜਨ ਜਾ ਰਿਹਾ। ਕਈਆਂ ਦੇ ਮਨ 'ਚ ਭੁਲੇਖਾ ਹੈ ਕਿ ਰਾਜਾ ਵੜਿੰਗ ਜਿੱਤੇਗਾ, ਰਾਜਾ ਵੜਿੰਗ ਹਾਰੇਗਾ, ਰਾਜਾ ਵੜਿੰਗ ਦਾ ਕੀ ਬਣੇਗਾ। ਇਹ ਏਜੰਡਾ ਹੀ ਨਹੀਂ ਹੈ। What is the agenda? ਮੈਂ ਦੇਸ਼ ਦੇ ਵਾਸਤੇ ਇਹ ਚੁਣਾਵ ਲੜ ਰਿਹਾ, ਦੇਸ਼ ਦੇ ਸੰਵਿਧਾਨ ਦੇ ਲਈ, ਕਨਸਟੀਟਿਊਸ਼ਨ ਦੇ ਲਈ ਮੈਂ ਚੁਣਾਵ ਲੜ ਰਿਹਾ। ਅੱਜ ਮੇਰੇ ਦੇਸ਼ ਨੂੰ ਲੋੜ ਹੈ, ਬਾਬਾ ਸਾਹਿਬ ਅੰਬੇਦਕਰ ਦੇ ਦੇਸ਼ ਨੂੰ ਲੋੜ ਹੈ ਕਿ ਅਸੀਂ ਲੋਕ ਜਿਹੜੇ ਇਸ ਦੇਸ਼ ਦੇ ਸੰਵਿਧਾਨ ਨੂੰ ਤੋੜਨਾ ਚਾਹੁੰਦੇ ਨੇ ਔਰ ਜਿਹੜੇ ਇਸ ਦੇਸ਼ ਦੇ ਲੋਕਾਂ ਦੀਆਂ ਵੰਡੀਆਂ ਪਾਉਣਾ ਚਾਹੁੰਦੇ ਨੇ, ਮੈਂ ਉਹਨਾਂ ਦੇ ਖਿਲਾਫ ਤਕੜਾ ਹੋ ਕੇ ਲੜਾਈ ਲੜਾਂ ਔਰ ਦੇਸ਼ ਦੇ ਲੋਕਤੰਤਰ ਔਰ ਪ੍ਰਜਾਤੰਤਰ ਦੀ ਸੇਵਾ ਕਰਾਂ। ਇਸ ਕਰਕੇ ਮੈਂ ਅੱਜ ਲੁਧਿਆਣੇ 'ਚ ਚੁਣਾਵ ਲੜਨ ਵਾਸਤੇ ਆਇਆ ਹਾਂ। ਔਰ ਦੂਸਰਾ ਬਹੁਤ ਵੱਡੀ ਜਿਹੜੀ ਗੱਲ ਹੈ, ਗਦਾਰੀ ਤੇ ਵਫਾਦਾਰੀ, ਜਿਹੜੀ ਬੇਵਫਾਈ ਹੋਈ ਹੈ ਇੱਥੇ, ਜਿਹੜੀ ਮੈਂ ਸਮਝਦਾ ਕਿ ਧੋਖਾ ਹੋਇਆ ਹੈ, ਵੱਡਾ ਬਿਟਰੇ, ਇਸ ਤਰ੍ਹਾਂ ਦਾ ਧੋਖਾ ਸ਼ਾਇਦ ਹੀ ਕਿਸੇ ਵਿਅਕਤੀ ਨੇ ਕੀਤਾ ਹੋਵੇ ਕਿ ਜਿਸ ਵਿਅਕਤੀ ਨੂੰ ਪਰਿਵਾਰ ਨੇ ਸਭ ਕੁਝ ਦਿੱਤਾ, ਜਿਸ ਵਿਅਕਤੀ ਨੂੰ ਉਂਗਲ ਫੜ ਕੇ ਚੱਲਣਾ ਸਿਖਾਏ ਤੋਂ ਲੈ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹ ਇਸ ਤਰ੍ਹਾਂ ਮਾੜੇ ਹਾਲਾਤਾਂ 'ਚ ਜਾਂ ਇਸ ਔਖੇ ਸਮੇਂ ਪਾਰਟੀ ਨੂੰ ਛੱਡ ਕੇ ਚਲਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਗਦਾਰੀ ਕਹਿੰਦੇ ਔਰ ਬੇਵਫਾਈ ਕਹਿੰਦੇ, ਔਰ ਅਕਸਰ ਹੀ ਲੋਕ ਗਦਾਰਾਂ ਦੇ ਖਿਲਾਫ ਹੁੰਦੇ।